ਮੇਰੇ ਵਿੱਕੀ ਭਰਾ ਦੇ ਨਾਲ ਜਿਹੜੀ ਆ ਉਹਦੇ ਨਾਲ ਲੜਾਈ ਕਰਦੇ ਸੀਗੇ। ਜਿਹੜਾ ਕਾਸ਼ ਨਾਮ ਦਾ ਮੁੰਡਾ ਵਾ ਨਾ, ਉਹ ਮੇਰੇ ਭਰਾ ਨੂੰ ਸ਼ਰੇਆਮ ਜਿਹੜੀ ਆ ਧਮਕੀ ਦਿੰਦਾ ਵਾ, ਠੀਕ ਆ, ਕਿ ਮੈਂ ਤੁਹਾਨੂੰ ਜਿਹੜਾ ਵਾ ਗੋਲੀ ਨਾਲ ਜਿਹੜਾ ਵਾ ਮਾਰੂੰਗਾ, ਮੈਂ ਤੁਹਾਡੇ ਲਈ ਜਿਹੜੀਆਂ ਵਾ ਗੋਲੀਆਂ ਖਰੀਦੀਆਂ ਹੋਈਆਂ ਵਾ, ਮੈਂ ਤੁਹਾਨੂੰ ਹੀ ਜਿਹੜਾ ਵਾ ਇਹਦੇ ਨਾਲ ਤੁਹਾਡੇ ਤੇ ਹੀ ਵਾਰ ਕਰਾਂਗਾ। ਤੇ ਜਦੋਂ ਕਿ ਮੇਰਾ ਜਿਹੜਾ ਇੱਕ ਛੋਟਾ ਭਰਾ ਵਾ, ਉਹਦੀ ਹਜੇ ਕਿ 18 ਸਾਲ ਤੋਂ ਕੁਛ ਕੁ ਉਮਰ ਉੱਪਰ ਆ, ਠੀਕ ਆ, ਉਹਦੇ ਤੇ ਉਹਨੂੰ ਜਿਹੜਾ ਵਾ ਕਿ ਇਹ ਜਿਹੜਾ ਵਾ ਸਾਡੇ ਘਰ 'ਚ ਨਾਲੇ ਤੇ ਉਹਨਾਂ ਨੇ ਭੰਨ ਤੋੜ ਕੀਤੀ ਹੋਈ ਆ।
ਕਿਹਨਾਂ ਵੱਲੋਂ ਕੀਤੀ?
ਜਿਹੜਾ ਕਾਸ਼ ਮੁੰਡਾ ਵਾ ਨਾ, ਉਹਨਾਂ ਵੱਲੋਂ ਜਿਹੜੀ ਆ ਸਾਡੇ ਵੱਲੇ ਭੰਨ ਤੋੜ ਬਹੁਤ ਜ਼ਿਆਦਾ ਕੀਤੀ ਹੋਈ ਆ। ਮੇਰੇ ਚਾਚਾ ਜੀ ਜਿਹੜੇ ਉਹਨਾਂ ਤੇ ਵੀ ਸੱਟ ਵੀ ਲੱਗੀ ਹੋਈ ਆ, ਉਹਨਾਂ ਦੇ ਬੇਟੇ ਤੇ ਜਿਹੜੀ ਆ ਉਹਨਾਂ ਦੇ ਵੀ ਸੱਟ ਲੱਗੀ। ਜਦੋਂ ਅਸੀਂ ਪੁਲਿਸ ਇਹਨਾਂ ਦੇ ਕੋਲ ਆਣ ਕੇ ਰਿਪੋਰਟ ਲਿਖਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਕਿਹਾ ਕਿ ਤੁਸੀਂ ਜਾ ਕੇ ਜਿਹੜਾ ਵਾ ਐਡਮਿਟ ਹੋ ਜਾਓ, ਅਸੀਂ ਆਪਣੇ ਵੱਲੋਂ ਜਿਹੜੀ ਕੋਸ਼ਿਸ਼ ਪੂਰੀ ਕਰਾਂਗੇ। ਬਟ ਇਹਨਾਂ ਨੇ ਸਾਡੇ ਵੱਲੋਂ ਆਪਦੇ ਵੱਲੋਂ ਕੋਈ ਕੋਸ਼ਿਸ਼ ਨਹੀਂ ਕੀਤੀ। ਸਾਡੇ ਕੋਈ ਵੀ ਜਿਹੜੇ ਬੰਦੇ ਆ ਫੜ ਕੇ, ਉਹਨਾਂ ਦੇ ਜਿਹੜੇ ਕੋਈ ਵੀ ਬੰਦੇ ਆ ਜਿਹੜੇ ਫੜ ਕੇ ਨਹੀਂ ਲਿਆਂਦੇ, ਸਗੋਂ ਜਿਹੜੇ ਕਿ ਸਾਡੇ ਜਿਹੜੇ ਸੱਤ ਬੰਦੇ ਸਾਡੇ ਘਰ ਦੇ ਆ, ਉਹੀ ਜਿਹੜੇ ਆ ਚੁੱਕ ਕੇ ਲੈ ਕੇ ਆਏ ਆ।
ਕਾਰਨ ਕੀ ਸਮਝਦੇ, ਕਾਹਦੀ ਗੱਲੋਂ ਨਹੀਂ ਫੜੇ ਗਏ?
ਉਹਨਾਂ ਦੇ ਕੀ ਮੈਨੂੰ ਨਹੀਂ ਪਤਾ ਹੁਣ ਕਿ ਇਹਨਾਂ ਨੇ ਕੀ ਕੀਤਾ ਵਾ ਜਾਂ ਕਿੱਦਾਂ ਕਿੱਦਾਂ ਨਹੀਂ। ਉਹਨਾਂ ਦੇ ਬੰਦੇ ਚੁੱਕ ਕੇ ਨਹੀਂ ਲੈ ਕੇ ਆਏ, ਜਿਹੜੇ ਕਿ ਸਾਡੇ ਜਿਹੜੇ ਬੰਦੇ ਆ ਚੁੱਕ ਕੇ ਲੈ ਕੇ ਆਏ ਆ। ਹੁਣ ਅਸੀਂ ਇਹੀ ਚਾਹੁੰਦੇ ਆ ਕਿ ਜਿਹੜਾ ਸਾਨੂੰ ਆ ਇਨਸਾਫ ਦਿੱਤਾ ਜਾਵੇ, ਸਾਡੇ ਜਿਹੜੇ ਬੰਦੇ ਬਿਨ ਸਜ਼ਾ ਤੋਂ ਚੁੱਕੇ ਆ ਉਹਨਾਂ ਨੂੰ ਜਿਹੜਾ ਵਾ ਛੱਡਿਆ ਜਾਵੇ ਤੇ ਉਹਨਾਂ ਤੇ ਜਿਹੜੀ ਆ ਕਾਰਵਾਈ ਕੀਤੀ ਜਾਵੇ। ਤੇ ਮੈਂ ਜਦੋਂ ਕਾਲਜ ਜਾਂਦੀ ਆ, ਉਦੋਂ ਵੀ ਉਹਨਾਂ ਨੇ ਕੱਲ 31 ਤਰੀਕ ਹੀ ਜਿੱਦਣ, ਉਦਣ ਉਹਨਾਂ ਨੇ ਮੇਰਾ ਵੀ ਜਿਹੜਾ ਵਾ ਰਾਹ ਰੋਕਣ ਦੀ ਕੋਸ਼ਿਸ਼ ਕੀਤੀ ਸੀਗੀ। ਤੇ ਮੈਂ ਇਹੀ ਚਾਹੁੰਦੀ ਆ ਕਿ ਜਿਹੜੀ ਆ ਕਿ ਉਹ ਇਦਾਂ ਦੀ ਕੋਈ ਵੀ ਹਰਕਤ।
ਤੁਸੀਂ ਪ੍ਰਸ਼ਾਸਨ ਨੂੰ ਦੱਸਿਆ ਨਹੀਂ ਵੀ ਇਹੋ ਜਿਹਾ ਕੰਮ ਕੀਤਾ ਮੈਨੂੰ?
ਮੈਂ ਹਜੇ ਤੇ ਕੁਛ ਨਹੀਂ ਦੱਸਿਆ ਸੀਗਾ। ਵੈਸੇ ਮੈਂ ਉਹਨਾਂ ਨੂੰ ਇੱਕ ਗੱਲ ਕਹੀ ਸੀ ਕਿ ਇਹਨੂੰ ਸਾਈਡ ਤੇ ਕਰੋ, ਮੈਂ ਲੰਘਣਾ ਵਾ, ਠੀਕ ਆ। ਫਿਰ ਉਹ ਆਪਣੀਆਂ ਜਿਹੜੀਆਂ ਵਾ ਮੁੱਛਾਂ ਨੂੰ ਥੋੜਾ ਵੱਟ ਦੇਈ ਜਾਂਦੇ ਸੀਗੇ ਮੇਰੇ ਵੱਲੇ ਦੇਖ ਦੇਖ ਕੇ।
ਤੁਹਾਨੂੰ ਲੱਗਦਾ ਨਹੀਂ ਤੁਹਾਨੂੰ ਵੀ ਜਾਨੋਂ ਮਾਰਨ ਦਾ ਖਤਰਾ ਹੈਗਾ?
ਮੈਂ ਇਹੀ ਚਾਹੁੰਦੀ ਕਿ ਜੇ ਕੱਲ ਨੂੰ ਮੈਨੂੰ ਕੋਈ ਵੀ ਅਬੀ ਨਬੀ ਹੁੰਦੀ ਆ ਤੇ ਫਿਰ ਦੋਸ਼ੀ ਜਿਹੜੇ ਉਹੀ ਠਾਏ ਜਾਣਗੇ, ਉਹਨਾਂ ਨੂੰ ਹੀ ਮੰਨਿਆ ਜਾਊਗਾ।
ਹਾਂਜੀ, ਝਗੜਾ ਹੋਇਆ ਸੀ।
ਹਾਂਜੀ, ਕਿਸ ਦਿਨ ਹੋਇਆ ਝਗੜਾ ਤੇ ਕਾਹਦੀ ਗੱਲੋਂ?
ਹਾਂਜੀ, ਵੀਰਵਾਰ ਹੋਇਆ ਸੀ।
ਕਿਸ ਗੱਲੋਂ ਹੋਇਆ?
ਹਾਂਜੀ।
ਕਿਸ ਗੱਲੋਂ?
ਮੁੰਡੇ ਆਟੋ ਤੇ ਬਾਹਰ ਜਾਣ ਲੱਗੇ ਸੀ ਤੇ ਮੀਂਹ ਪਿਆ ਸੀ ਤੇ ਉਹਨਾਂ ਦੇ ਛਿੱਟਾਂ ਪੈ ਗਈਆਂ ਤੇ ਇਸ ਕਾਰਨ 'ਚ ਇਹ ਝਗੜਾ ਹੋ ਗਿਆ। ਹਾਂਜੀ।
ਤੇ ਫਿਰ ਤੁਹਾਡੇ ਘਰ ਆ ਕੇ ਪਏ?
ਹਾਂਜੀ, ਘਰੇ ਆ ਕੇ ਪਏ।
ਕਿੰਨੇ ਕੁ ਜਾਣੇ ਸੀ?
ਬਹੁਤ ਜ਼ਿਆਦਾ ਹੀ, ਸੇਮਾ, ਪ੍ਰੇਮਾ ਤੇ ਵਿੱਕੀ, ਕਾਸ਼ ਤੇ ਬੋਵੀ ਤੇ ਕਾਫੀ ਜਾਣੇ ਸੀ।
ਕੌਣ ਨੇ ਉਹ?
ਹਾਂਜੀ।
ਪਿੰਡ ਦੇ ਹੀ ਨੇ?
ਪਿੰਡ ਦੇ ਹੀ ਨੇ।
ਕੀ ਉਹ ਨਸ਼ਾ ਨੁਸ਼ਾ ਵੇਚਦੇ?
ਹਾਂਜੀ, ਨਸ਼ਾ ਨੁਸ਼ਾ ਬਥੇਰਾ ਵੇਚਦੇ ਨੇ। ਅਣਪਛਾਤੇ ਬਹੁਤ ਜਾਣੇ ਨਾਲ ਹੀ। ਅਸੀਂ ਦੋਨੇ ਭੈਣਾਂ ਘਰੇ ਹੀ, ਸਾਡੇ ਹੱਥੀਂ ਵੀ ਪਏ ਸੀ। ਹਾਂਜੀ।
ਤੇ ਘਰ ਦਾ ਭੰਨ ਤੋੜ ਵੀ ਕੀਤੀ?
ਹਾਂਜੀ, ਲੰਬਾਰੀ ਤੋੜੀ ਤੇ LCD ਤੋੜੀ ਆ। ਦੁਕਾਨ 'ਚੋਂ ਵੀ ਬਹੁਤ ਜ਼ਿਆਦੀਆਂ ਚੀਜ਼ਾਂ ਕੱਢ ਕੇ ਖੜੀਆਂ ਤੇ ਲੰਬਾਰੀ 'ਚੋਂ ਬੱਚਿਆਂ ਦੇ ਕੱਪੜੇ ਤੇ ਮੋਬਾਇਲ ਤੇ ਲੈਪਟਾਪ ਖੜਿਆ ਏ।
ਤੇ ਹੋਰ ਵੀ ਕਾਫੀ ਚੀਜ਼ਾਂ ਖੜੀਆਂ, ਦੋ ਛਾਪਾਂ।
ਤੁਹਾਡੇ ਨਾਲ ਵੀ ਕੁੱਟਮਾਰ ਹੋਈ ਹੈ?
ਹਾਂਜੀ।
ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਵੀ ਸਾਡੇ ਨਾਲ ਕੁੱਟਮਾਰ?
ਹਾਂਜੀ, ਅਸੀਂ ਪਹਿਲਾਂ ਸਰਹਾਲੀ ਗਏ ਹਾਂ ਥਾਣੇ, ਉਹ ਆਂਦੇ ਵੀ ਨੌਸ਼ਹਿਰੇ ਚਲ ਜਾਓ। ਅਸੀਂ ਨੌਸ਼ਹਿਰੇ ਆਏ ਤੇ ਇਹਨਾਂ ਨੇ ਸਾਨੂੰ ਘਲਾ ਦਿੱਤਾ ਵੀ ਤੁਸੀਂ ਜਾਓ, ਤੁਸੀਂ ਬੰਦਿਆਂ ਨੂੰ ਘੱਲੋ, ਅਸੀਂ ਨਹੀਂ ਤੇ ਤੁਹਾਡੇ ਚੁੱਲ੍ਹਿਆਂ 'ਤੇ ਅਗਾ ਦਾਂਗੇ, ਤੁਸੀਂ ਚਲ ਜਾਓ ਇੱਥੋਂ।
ਕਿਹਦੇ ਵੱਲੋਂ ਕਿਹਾ ਗਿਆ?
ਹਾਂਜੀ, ਇਹਨਾਂ ਵੱਲੋਂ।
ਪੁਲਿਸ ਵਾਲੇ ਵੱਲੋਂ ਕਿਹਾ ਗਿਆ?
ਹਾਂਜੀ। ਹਾਂਜੀ, ਗੱਜਣ ਵੱਲੋਂ।
ਤੇ ਹੁਣ ਅੱਜ ਤੁਸੀਂ ਪੁੱਜੇ ਹੋ, ਕੀ ਪ੍ਰਸ਼ਾਸਨ ਦਵਾਇਆ ਗਿਆ ਪੁਲਿਸ ਵੱਲੋਂ?
ਹਾਂਜੀ।
ਅੱਜ ਤੁਸੀਂ ਪੁੱਜੇ ਹੋ, ਪੁਲਿਸ ਵੱਲੋਂ ਕੀ ਪ੍ਰਸ਼ਾਸਨ ਦਵਾਇਆ ਗਿਆ?
ਹਾਂਜੀ, ਉਹ ਕਹਿ ਰਹੇ ਆ ਵੀ ਜਿਨ੍ਹਾਂ 'ਤੇ ਨਹੀਂ ਪਰਚਾ ਹੋਇਆ, ਅਸੀਂ ਉਹਨਾਂ 'ਤੇ ਵੀ ਕਰਾਂਗੇ ਹੁਣ, ਤੇ ਜਿਹੜੇ ਤੁਹਾਡੇ ਬੰਦੇ ਅਸੀਂ ਖੜੇ ਆ, ਉਹ ਵੀ ਤੁਹਾਡੇ ਨਾਲ ਕਢਵਾਵਾਂਗੇ।
ਹੁਣ ਪ੍ਰਸ਼ਾਸਨ ਨੂੰ ਅਪੀਲ ਕੀ ਕਰਨਾ ਚਾਹੁੰਦੇ?
ਹਾਂਜੀ।
ਅਪੀਲ ਕੀ ਕਰਨਾ ਚਾਹੁੰਦੇ ਪ੍ਰਸ਼ਾਸਨ ਨੂੰ?
ਅਪੀਲ ਇਹੋ ਕਰਨਾ ਚਾਹੁੰਦੇ ਆ ਵੀ ਸਾਡਾ ਸਾਥ ਦੇਣਾ ਚਾਹੁੰਦੇ। ਹਾਂਜੀ, ਇਨਸਾਫ।
ਸੇਰੋਂ ਪਿੰਡ ਦੇ ਵਿੱਚ ਨਾ ਇੱਕ ਮਹੀਨੇ ਤੋਂ ਇਹਨਾਂ ਦੀ ਤੂ ਤੂ ਮੈਂ ਮੈਂ ਚੱਲਦੀ ਆਉਂਦੀ ਸੀ। ਜਦੋਂ ਮੇਰੀ ਇੱਥੇ ਜੁਆਇਨਿੰਗ ਹੋਈ, ਉਦੋਂ ਤੋਂ ਮੈਨੂੰ ਮੋਹਤਬਰ ਕਹਿੰਦੇ ਵੀ ਸਾਡੇ ਪਿੰਡ ਦੇ ਵਿੱਚ ਬੜਾ ਇੱਕ ਦੋਵੇਂ ਪਾਰਟੀਆਂ ਜਿਹੜੀਆਂ ਝਗੜਾ ਕਰਦੀਆਂ। ਉਹ ਫਿਰ ਉਸ ਦਿਨ ਇਹ ਮਿਤੀ ਦੀ ਗੱਲ ਹੈਗੀ ਤਰੀਕ 28 ਨੂੰ ਇਹ ਇਹਨਾਂ ਨੇ ਫਿਰ ਝਗੜਾ ਕੀਤਾ। 28 ਤਰੀਕ ਵਾਲੇ ਦਿਨ ਇਹਨਾਂ ਨੇ ਦੋਵਾਂ ਪਾਰਟੀਆਂ ਨੇ ਝਗੜਾ ਕੀਤਾ। ਉੱਥੇ ਫਿਰ ਜਦੋਂ ਮੈਨੂੰ ਕੋਈ ਇਨਫੋਰਮੇਸ਼ਨ ਮਿਲੀ ਵੀ ਉੱਥੇ ਦੋਵੇਂ ਪਾਰਟੀਆਂ ਲੜਾਈ ਕਰ ਰਹੀਆਂ, ਮੈਂ ਮੌਕੇ ਤੇ ਪਹੁੰਚਿਆ, ਨਾਲ ਮੇਰੇ ਐਸਐਚਓ ਸਾਹਿਬ ਵੀ ਪਹੁੰਚ ਗਏ। ਅਸੀਂ ਫਿਰ ਉੱਥੇ 13 ਬੰਦੇ ਅਰੈਸਟ ਕਰ ਲਏ ਜੀ ਮੌਕੇ ਤੇ, ਜਿਹੜੇ ਮੌਕੇ ਤੇ ਲੜਾਈ ਕਰ ਰਹੇ ਸੀ। ਸਾਰੇ ਦੋਵੇਂ ਪੰਚਾਇਤਾਂ ਹਾਜ਼ਰ ਸੀ। ਦੋਵਾਂ ਪੰਚਾਇਤਾਂ ਦੇ ਵਿੱਚ ਪਿੰਡ ਵਾਲਿਆਂ ਦੇ ਸਹਿਯੋਗ ਨਾਲ ਅਸੀਂ ਅਰੈਸਟ ਕੀਤੇ। ਉਹਦੇ ਵਿੱਚ ਫਿਰ ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਉਹ ਅਮਲ ਦੇ ਵਿੱਚ ਲਿਆਂਦੀ ਗਈ ਤੇ ਉਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਜੇਲ੍ਹ ਵਿੱਚ ਭੇਜ ਦਿੱਤਾ।
ਸਰ, ਝਗੜੇ ਦਾ ਕਾਰਨ ਕੀ ਰਿਹਾ? ਉਹ ਕਹਿੰਦੇ ਵੀ ਨਸ਼ਾ ਤਸਕਰ ਹੈਗੇ ਸੀ, ਉਹਨਾਂ ਨੂੰ।
ਕੋਈ ਨਸ਼ਾ ਨਹੀਂ, ਨਸ਼ੇ ਦੀ ਗੱਲ ਨਹੀਂ ਹੈ। ਇਹਨਾਂ ਦੀ ਨਾ ਕੋਈ ਵੀਡੀਓ ਪਾਈ ਸੀ ਕਿਸੇ ਮੁੰਡੇ ਨੇ, ਆਪਣੇ ਕੋਲ ਮੱਥਾ ਟੇਕਣ ਗਿਆ ਸੀ ਤੇ ਉੱਥੋਂ ਵੀਡੀਓ ਤੋਂ ਇਹਨਾਂ ਦੀ ਗੱਲ ਚੱਲੀ ਆ। ਵੀਡੀਓ ਦੇ ਉਹ ਇੱਕ ਦੂਜੇ ਨੂੰ ਵੀਡੀਓ ਤੋਂ ਤਾਨੇ ਮਿਹਣੇ ਕਰਦੇ ਰਹੇ ਤੇ ਆਂਢ ਗੁਆਂਢ ਹੈਗਾ ਇਹ। ਇਹ ਆਪਸ ਵਿੱਚ ਇਹਨਾਂ ਨੇ ਝਗੜਾ ਕੀਤਾ।
ਕੋਈ ਪੁਰਾਣੀ ਰੰਜਿਸ਼ਬਾਜੀ ਕਹਿ ਸਕਦੇ?
ਪੁਰਾਣੀ ਰੰਜਿਸ਼ ਮਹੀਨਾ ਹੋ ਗਿਆ ਸੀ। ਇਹਨਾਂ ਦਾ ਪਹਿਲੋਂ ਹੀ ਮੈਂ ਰਾਜੀਨਾਮਾ ਕਰਾ ਚੁੱਕਾ ਸੀ ਤੇ ਮੈਂ ਇਹਨਾਂ ਦੀ 57 ਕਰਨ ਲੱਗਾ ਸੀ ਤੇ ਮੋਹਤਬਾਰ ਕਹਿੰਦੇ ਵੀ ਨਹੀਂ, ਇਹ ਗਾਂਹ ਗਲਤੀ ਨਹੀਂ ਕਰਦੇ। ਠੀਕ ਹੈ ਜੀ। ਉਹ ਫਿਰ ਉਹਨਾਂ ਦੇ ਵਿੱਚ ਜੋ ਕੀਤਾ ਵਾ ਬਿਲਕੁਲ
ਸਰ, ਜਿਹੜੀ ਤੋੜ ਭੰਨ ਹੋਈ ਆ, ਉਹ ਦੋਵਾਂ ਪਾਰਟੀਆਂ ਦੇ ਘਰੇ ਹੋਈ ਹੈ?
ਦੋਵਾਂ ਪਾਰਟੀਆਂ ਦੇ ਘਰੇ ਹੋਈ ਆ। ਵੇਖੋ, ਮੈਂ ਦੋਵਾਂ ਪਾਰਟੀਆਂ ਦੇ ਬੰਦੇ ਬਰਾਬਰ ਫੜ ਕੇ ਜਿਹੜੇ ਮੌਕੇ ਦੇ ਉੱਤੇ ਹੀ ਸਾਰੇ, ਕੋਈ ਬੰਦੇ ਦੇ ਨਾਲ ਪੱਖਵਾਈ ਨਹੀਂ ਕੀਤੀ ਕੋਈ ਵੀ। ਮਾਨਯੋਗ ਐਸਐਸਪੀ ਸਾਹਿਬ ਦੇ ਵੀ ਨੋਟ 'ਚ ਵੀ ਲਿਆਂਦੀ ਗਈ ਹੈ, ਡਿਪਟੀ ਸਾਹਿਬ ਦੇ ਵੀ ਨੋਟ 'ਚ ਗੱਲ ਹੈ, ਕੋਈ ਵੀ ਮੈਂ ਕਿਸੇ ਦੀ ਪੱਖਵਾਈ ਨਹੀਂ ਕਰਦਾ।
ਟੋਟਲ ਕਿੰਨੇ ਜਣਿਆਂ ਦੀ ਅਰੈਸਟ ਹੋ ਗਈ ਤੇ ਕਿੰਨਿਆਂ ਦੀ?
13 ਜਣਿਆਂ ਦੀ ਅਰੈਸਟ ਹੋ ਗਈ ਆ, ਚਾਰ ਪੰਜ ਬੰਦੇ ਜਿਹੜੇ ਦੋਸ਼ੀ ਹੋਰ ਫੜਨ ਵਾਲੇ ਆ।
ਪਿੰਡ ਸੇਰੋਂ ਦੇ ਵਿੱਚ ਅੱਜ ਤੋਂ 4-5 ਦਿਨ ਪਹਿਲਾਂ ਇੱਕ ਘਟਨਾ ਵਾਪਰੀ। ਸੋ ਜਿੱਦਾਂ ਕਿ ਆਪ ਜੀ ਦੇ ਜਿੰਨੇ ਵੀ ਸੋਸ਼ਲ ਮੀਡੀਆ ਦੇ ਚੈਨਲ, ਸੋ ਜਿਨ੍ਹਾਂ ਨੇ ਮੇਰੇ ਸਾਹਮਣੇ ਮਾਈਕ ਰੱਖੇ ਆ, ਆਪ ਜੀ ਦੇ ਮਾਧਿਅਮ ਤੋਂ ਮੈਂ ਦੱਸਣਾ ਚਾਹੁੰਦਾ ਕਿ ਪੂਰੇ ਪੰਜਾਬ ਦੇ ਵਿੱਚ ਜੋ ਨਸ਼ਿਆਂ ਦਾ ਹੜ੍ਹ ਵਗ ਰਿਹਾ ਤੇ ਜ਼ਿਆਦਾਤਰ ਜਿਹੜੇ ਡਰੱਗ ਸਪਲਾਇਰ ਨੇ, ਸਭ ਤੋਂ ਵੱਧ ਜਿਹੜਾ ਨਸ਼ਾ ਹੈ M&V Valmiki and Mazhabi ਸਿੱਖ ਸਮਾਜ ਦੇ ਮੁਹੱਲਿਆਂ ਦੇ ਵਿੱਚ ਵਿਕਦਾ ਹੈ। So as well as a same ਪਿੰਡ ਸੇਰੋਂ ਦੀ ਜੋ ਘਟਨਾ ਹੈ, ਨਸ਼ਾ ਤਸਕਰ ਜੋ ਬੜੇ ਵਧੀਆ ਸੁਚੱਜੇ ਢੰਗ ਦੇ ਨਾਲ ਧਨਾਢ ਲੋਕਾਂ ਦੇ ਨਾਲ ਜਿਹੜਾ ਹੈ ਸੈਟਿੰਗ ਕਰਕੇ ਨਸ਼ੇ ਦੀ ਸਪਲਾਈ ਕਰਦੇ ਆ। ਹੋਇਆ ਕੀ ਕਿ ਉਸ ਪਿੰਡ ਦੇ ਵਿੱਚ ਇੱਕ ਸਾਥੀ ਦੇ ਵੱਲੋਂ ਭਗਵਾਨ ਵਾਲਮੀਕੀ ਮੰਦਿਰ ਦੇ ਵਿੱਚ ਜੋ ਆਟੋ ਲੈ ਕੇ ਜਾ ਰਿਹਾ ਹੈ ਸੰਗਤ ਨੂੰ ਬਿਠਾਉਣ ਦੇ ਲਈ, ਸਵਾਰੀਆਂ ਨੂੰ ਬਿਠਾਉਣ ਦੇ ਲਈ, ਤਾਂ ਬਾਰਿਸ਼ ਹੋਈ ਤਾਂ ਜੋ ਟਾਇਰ ਹੈ ਆਟੋ ਦਾ ਉਹ ਚਿੱਕੜ ਵਾਲੀ ਜਗ੍ਹਾ ਦੇ ਵਿੱਚ ਟੋਏ ਦੇ ਵਿੱਚ ਵੱਜਿਆ, ਤਾਂ ਉਹ ਜਿਹੜੇ ਛਿੱਟੇ ਆ ਡਰੱਗ ਸਪਲਾਇਰ ਆ ਜਿਹੜੇ ਬੰਦੇ, ਉਹਨਾਂ ਦੇ ਉੱਪਰ ਪਏ, ਤਾਂ ਜਿੱਥੋਂ ਇਹ ਸਾਰਾ ਵਿਵਾਦ ਇੱਕ ਵੱਡੇ ਘਟਨਾਕ੍ਰਮ ਦੇ ਵਿੱਚ ਬਦਲਿਆ। ਤਾਂ ਸਭ ਤੋਂ ਪਹਿਲੀ ਨਮੋਸ਼ੀ ਵਾਲੀ ਗੱਲ ਪੰਜਾਬ ਸਰਕਾਰ ਦੇ ਲਈ ਇਹ ਕਿ ਹਰ ਵਾਰ ਜਿਹੜਾ ਹੈ ਸਮਾਜ ਦੇ ਨਾਲ ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨਸ਼ੇ ਦੇ ਰਿਲੇਟਡ ਕਿ ਅਸੀਂ ਨਸ਼ਾ ਐਟ the time immediately ਬੰਦ ਕਰਾਂਗੇ, ਔਰ ਪ੍ਰੈਜ਼ੈਂਟ ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਥੋੜ੍ਹੇ ਦਿਨ ਪਹਿਲਾਂ ਉਹਨਾਂ ਨੇ ਇੱਕ ਅਲੱਗ ਤੋਂ ਫੋਰਸ ਵੀ ਬਣਾਈ ਹੈ ਔਰ ਇੱਕ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਹੈ। ਬਟ ਹੁੰਦਾ ਕੀ ਹੈ, ਅੱਜ ਅਸੀਂ ਜਿਸ ਜਗ੍ਹਾ ਤੇ ਖੜ੍ਹੇ ਹਾਂ ਇਹ ਪੁਲਿਸ ਚੌਂਕੀ ਹੈ ਨੌਸ਼ਹਿਰਾ ਪੰਨੂਆਂ। ਉਸ ਤੋਂ ਪਹਿਲਾਂ ਅਸੀਂ ਡੀਐਸਪੀ ਕਮਲਪ੍ਰੀਤ ਸਿੰਘ ਜੋ ਪੱਟੀ ਵਿਖੇ ਸੇਵਾਵਾਂ ਦੇ ਰਹੇ ਨੇ ਉਹਨਾਂ ਨੂੰ ਮਿਲੇ, ਔਰ ਆਫਟਰ that IPS ਅਫਸਰ ਗੌਰਵ ਕੁਮਾਰ ਜੀ ਨਾਲ ਜੋ ਤਰਨਤਾਰਨ ਦੇ ਐਸਐਸਪੀ ਨੇ ਉਹਨਾਂ ਨਾਲ ਵੀ ਗੱਲ ਹੋਈ। ਤਾਂ ਹੁੰਦਾ ਕੀ ਹੈ ਕਿ ਇਸ ਮਸਲੇ ਨੂੰ ਲੈ ਕੇ ਇੱਕ ਬੜਾ ਵੱਡਾ ਜਿਹੜਾ ਸ਼ੜਯੰਤਰ ਰਚ ਕੇ ਉਹਨਾਂ ਲੋਕਾਂ ਦੇ ਉੱਪਰ, ਉਹਨਾਂ ਗਰੀਬ ਲੋਕਾਂ ਦੇ ਉੱਤੇ ਜਿਹੜਾ ਹਮਲਾ ਕੀਤਾ ਜਾਂਦਾ ਹੈ ਜਿਹੜੇ ਨਸ਼ਿਆਂ ਦੇ ਖਿਲਾਫ ਆਵਾਜ਼ ਉਠਾਉਂਦੇ, ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਨਸ਼ਾ ਤਸਕਰਾਂ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ। ਉਸ ਹਮਲੇ ਦੇ ਵਿੱਚ ਇਕੱਲਾ ਇੱਥੇ ਬਸ ਨਹੀਂ ਹੁੰਦਾ, ਪਰਿਵਾਰਾਂ ਦੀਆਂ ਜਿਹੜੀਆਂ ਧੀਆਂ ਭੈਣਾਂ ਬੇਟੀਆਂ ਨੇ, ਔਰਤਾਂ ਨੇ, ਉਹਨਾਂ ਨੂੰ ਵੀ ਜਿਹੜਾ ਹੈ ਜਲੀਲ ਕੀਤਾ ਜਾਂਦਾ, ਧਮਕੀਆਂ ਦਿੱਤੀਆਂ ਜਾਂਦੀਆਂ। ਹੁੰਦਾ ਕੀ ਹੈ, 4-5 ਦਿਨ ਪਹਿਲਾਂ ਘਟਨਾਕ੍ਰਮ ਹੋਇਆ ਤਾਂ ਇੱਕ FIR launch ਹੁੰਦੀ ਹੈ, ਪਰਚਾ ਦਰਜ ਹੁੰਦਾ, ਤਾਂ ਪਰਚੇ ਦੇ ਵਿੱਚ ਕੀ ਹੁੰਦਾ ਹੈ, FIR number 115/24, police ਚੌਂਕੀ ਨੌਸ਼ਹਿਰਾ ਪੰਨੂਆਂ, ਥਾਣਾ ਸਰਹਾਲੀ। ਤਾਂ ਉਸ FIR ਦੇ ਵਿੱਚ ASI Gajan Singh ਜੋ ਚੌਂਕੀ ਇੰਚਾਰਜ ਨੇ, ਉਹਨਾਂ ਦੇ ਵੱਲੋਂ ਦੋਨਾਂ ਧਿਰਾਂ ਦੇ ਉੱਪਰ ਹੀ ਜਿਹੜਾ ਹੈ ਐਕਸ਼ਨ ਲਿਆ ਜਾਂਦਾ, ਤੇ ਇੱਕੋ ਪਰਚੇ ਦੇ ਵਿੱਚ FIR number 115 ਦੇ ਵਿੱਚ ਮੁਦਈ ਤੇ ਦੋਸ਼ੀ ਸਾਰਿਆਂ ਨੂੰ ਇਨਵੋਲਵ ਕਰਕੇ ਜਿਹੜਾ 18-19 ਬੰਦਿਆਂ ਤੇ ਪਰਚਾ ਹੈ, ਤਾਂ ਜਿਹਦੇ ਵਿੱਚੋਂ ਮਦਈ ਪਰਿਵਾਰਾਂ ਦੇ ਬੱਚੇ ਵੀ ਜਿਹੜੇ ਪਕੜ ਕੇ ਜੇਲ੍ਹ ਦੇ ਵਿੱਚ ਗੋਇੰਦਵਾਲ ਭੇਜ ਦਿੱਤੇ ਜਾਂਦੇ ਆ। ਪਹਿਲੀ ਗੱਲ ASI ਸਾਹਿਬ ਦਾ ਕਹਿਣਾ ਇਹ ਕਿ ਜੋ ਮਸਲਾ ਹੈ ਇਹ ਦੋਨੋਂ ਧਿਰਾਂ ਨੇ ਆਪਸ ਦੇ ਵਿੱਚ ਲੜਾਈ ਕੀਤੀ। ਤਾਂ ਮੈਂ ਪ੍ਰਸ਼ਾਸਨ ਤੋਂ ਵੀ ਪੁੱਛਣਾ ਚਾਹੁੰਦਾ, ਕੱਲ੍ਹ ਨੂੰ ਅਸੀਂ SSP ਸਾਹਿਬ ਨੂੰ ਵੀ ਮਿਲਣਾ ਹੈ, ਉਹਨਾਂ ਦੇ ਵੱਲੋਂ ਸਪੈਸ਼ਲੀ ਟਾਈਮ ਦਿੱਤਾ ਗਿਆ ਹੈ 11 ਤੋਂ 1 ਵਜੇ ਦੇ ਵਿੱਚ ਵਿੱਚ ਆਓ। ਤਾਂ ਮੈਂ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਜੇ ਦੋ ਧਿਰਾਂ ਦੀ ਲੜਾਈ ਹੈ ਤਾਂ ਫਿਰ FIR ਇੱਕ ਕਿਉਂ ਲਾਂਚ ਹੋਈ ਹੈ? ਅਲੱਗ-ਅਲੱਗ ਹੋਣੀ ਚਾਹੀਦੀ ਸੀ, ਕ੍ਰਾਸ ਪਰਚਾ ਹੋਣਾ ਚਾਹੀਦਾ ਸੀ। ਸੈਕੰਡਲੀ, ਹੁਣ ਜਦੋਂ ਇੱਥੇ ਮੇਰੇ ਨਾਲ ਬਹੁਤ ਸਾਰੇ ਸਾਥੀ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਦੀ ਜਥੇਬੰਦੀ ਦੇ, ਜਿਨ੍ਹਾਂ ਨੇ ਇਹ ਮਾਮਲਾ 4-5 ਦਿਨ ਪਹਿਲਾਂ ਹੀ ਉਠਾਇਆ ਸੀ ਮੁੱਦਾ ਇਹ, ਉਹ ਵੀ ਸਾਥੀ ਮੇਰੇ ਨਾਲ ਹਾਜ਼ਰ ਨੇ। ਤਾਂ ਅੱਜ ਇਕੱਠੇ ਹੋ ਗਏ ਜਦੋਂ ਅਸੀਂ DSP ਸਾਹਿਬ ਨੂੰ, ਸੈਕੰਡਲੀ SHO ਸਾਹਿਬ ਇੰਸਪੈਕਸ਼ਨ ਦੇ ਲਈ ਇੱਥੇ ਚੌਂਕੀ ਦੇ ਵਿੱਚ ਆਏ, ਉਹਨਾਂ ਨੂੰ ਮਿਲੇ ਆ, ਤਾਂ ਉਹਨਾਂ ਦੇ ਵੱਲੋਂ ਇਹ ਭਰੋਸਾ ਦਿਵਾਇਆ ਗਿਆ ਕਿ ਜੋ ਜੈਨੂਅਨ ਪਰਸਨ ਨੇ ਇਸ ਪਰਚੇ ਦੇ ਵਿੱਚ ਮੁਦਈ ਪਰਿਵਾਰਾਂ ਦੇ, ਜਿਨ੍ਹਾਂ ਦੇ ਪਰਿਵਾਰਾਂ ਦੇ ਸੱਟਾਂ ਮਾਰ ਕੇ ਹਸਪਤਾਲ 'ਚ ਵੀ ਪਹੁੰਚਾਇਆ ਗਿਆ, ਉਹਨਾਂ ਦੇ ਬੰਦੇ ਜਿਹੜੇ ਜੇਲ੍ਹ 'ਚ ਭੇਜੇ ਗਏ ਆ, ਕਿ ਉਹਨਾਂ ਨੂੰ ਅਸੀਂ ਬਿਹਾਫ ਟੂ the inquiry ਬਾਹਰ ਕੱਢਾਂਗੇ, ਕਿਉਂਕਿ ਬਾਹਰ ਕੱਢਣੇ ਪੈਣੇ ਆ ਉਹ ਸਾਰੇ ਦੇ ਸਾਰੇ ਬੇਦੋਸ਼ੇ।
ਤੁਹਾਨੂੰ ਲੱਗਦਾ ਨਹੀਂ ਪੁਲਿਸ ਦੀ ਅਣਗਹਿਲੀ ਕਰਕੇ ਉਹ ਬੰਦੇ ਨਜਾਇਜ਼ ਹੀ ਚਲ ਗਏ?
ਬਿਲਕੁਲ ਹਰ ਵਾਰ ਇਦਾਂ ਹੀ ਹੁੰਦਾ, ਕਿਉਂਕਿ ਮੈਂ as a social worker not only for Tarn Taran ਔਰ ਅੰਮ੍ਰਿਤਸਰ, ਆਲ ਓਵਰ ਪੰਜਾਬ ਦੇ ਵਿੱਚ ਅਸੀਂ ਐਜ ਏ ਸੋਸ਼ਲ ਐਕਟਿਵਿਸਟ ਸਮਾਜ ਨੂੰ ਸੇਵਾਵਾਂ ਦਿੰਦੇ ਹਾਂ। ਤਾਂ ਬਹੁਤ ਸਾਰੇ ਮਸਲੇ ਇਦਾਂ ਦੇ ਸਾਹਮਣੇ ਆਉਂਦੇ ਕਿ ਜਿੱਥੇ ਹਮੇਸ਼ਾ ਪੁਲਿਸ ਪ੍ਰਸ਼ਾਸਨ ਗਲਤ ਐਕਸ਼ਨ ਲੈ ਕੇ
ਪ੍ਰਸ਼ਾਸਨ ਅਕਸਰ ਹੀ ਐਸਸੀ ਭਾਈਚਾਰੇ ਨੂੰ ਕਿਉਂ ਟਾਰਗੇਟ ਕਰਦਾ ਜੀ?
ਨਾਰਮਲੀ ਹੈ,
ਕਿਉਂਕਿ ਨੌਲੇਜ ਕਦੋਂ ਵੀ ਆਉਂਦਾ ਐਸਸੀ ਭਾਈਚਾਰੇ ਨੂੰ ਟਾਰਗੇਟ।
ਹਮੇਸ਼ਾ ਰਾਜ ਸੱਤਾ ਦੀ ਜਦੋਂ ਗੱਲ ਹੁੰਦੀ ਹੈ ਤਾਂ ਨਾਰਮਲੀ ਇੱਕ ਸ਼ਲੋਕ ਉਦਾਹਰਨ ਦੇ ਤੌਰ ਤੇ ਮੈਂ ਬੋਲੂੰਗਾ, ਗੁਰਬਾਣੀ ਦਾ ਸ਼ਲੋਕ ਹੈ, ਰਾਜ ਬਿਨਾਂ ਨਹੀਂ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਸਾਡੇ ਐਸਸੀ ਸਮਾਜ ਦੇ ਲਈ ਨਮੋਸ਼ੀ ਵਾਲੀ ਗੱਲ ਹੈ ਕਿ ਐਸਸੀ ਸਮਾਜ ਨੂੰ ਵੀ ਸਾਡੇ ਨੂੰ ਚਾਹੇ ਉਹ ਸਰਕਾਰਾਂ ਹੋਣ ਤੇ ਚਾਹੇ ਅਦਰ ਕੈਟਾਗਰੀ ਦੇ ਧਨਾਢ ਲੋਕ ਆ, ਬੜੇ ਵਧੀਆ ਸੁਚੱਜੇ ਢੰਗ ਦੇ ਨਾਲ ਵਰਤਦੇ ਆ। ਵਰਤਦੇ ਕਿੱਦਾਂ? ਵੋਟਾਂ ਵੇਲੇ ਸਾਡੇ ਲੋਕਾਂ ਨੂੰ ਰਾਜਨੀਤਿਕ ਪਾਰਟੀਆਂ ਵਰਤਦੀਆਂ। ਸੈਕੰਡਲੀ ਧਨਾਢ ਲੋਕ ਸਾਡੇ ਲੋਕਾਂ ਨੂੰ ਕੰਮਾਂ ਕਾਰਾਂ ਦੇ ਲਈ ਜਾਂ ਉਹਨਾਂ ਦੀਆਂ ਜਿਹੜੀਆਂ ਮਜਬੂਰੀਆਂ ਹੁੰਦੀਆਂ ਉਹਦੇ ਬਿਹਾਫ ਤੇ ਵਰਤਦੇ ਆ।
ਹੁਣ ਪੁਲਿਸ ਪ੍ਰਸ਼ਾਸਨ ਕੋਲ ਪੁੱਜੇ ਹੋ, ਕੀ ਪ੍ਰਸ਼ਾਸਨ ਦਾ?
ਪ੍ਰਸ਼ਾਸਨ ਦੇ ਵੱਲੋਂ ਗਹਿਮਾ ਗਹਿਮੀ ਦਾ ਮਾਹੌਲ ਬਣਿਆ, ਉਹਨਾਂ ਦੇ ਵੱਲੋਂ ਇਹ ਵਿਸ਼ਵਾਸ ਦਵਾਇਆ ਗਿਆ ਕਿ ਅਸੀਂ ਜਿਹੜੇ ਜੈਨੂਅਨ ਬੰਦੇ ਆ ਉਹ ਇਸੇ FIR ਦੇ ਵਿੱਚੋਂ ਇਨਕੁਆਇਰੀ ਦੇ ਬੇਸ ਤੇ ਜੇਲ੍ਹ ਦੇ ਵਿੱਚੋਂ ਵਾਪਸ ਲਿਆਵਾਂਗੇ, ਬਾਹਰ ਕੱਢਾਂਗੇ। ਸੈਕੰਡਲੀ ਜੋ ਦੋਸ਼ੀ ਜਿਨ੍ਹਾਂ ਨੇ ਘਰਾਂ ਦੇ ਵਿੱਚ ਜਾ ਕੇ ਹਮਲਾ ਕੀਤਾ, ਭੰਨਤੋੜ ਕੀਤੀ, ਬਹੁਤ ਸਾਰਾ ਇਲੈਕਟ੍ਰੋਨਿਕਸ ਸਮਾਨ ਸੀ ਜਿਹੜਾ ਮੋਬਾਈਲ ਫੋਨ, ਲੈਪਟਾਪ ਵਗੈਰਾ।
ਟੋਟਲ ਕਿੰਨਾ ਕੁ ਨੁਕਸਾਨ ਹੋਇਆ ਜੀ?
ਨਾਰਮਲੀ ਹੁਣ ਇਹ ਤਾਂ ਇਹ ਹੈ ਕਿ ਜਿੱਦਾਂ ਪ੍ਰਸ਼ਾਸਨ ਨੇ ਬਿੱਲਾਂ ਦੀ ਡਿਮਾਂਡ ਰੱਖੀ ਹੈ ਕਿ ਮੋਬਾਈਲ ਫੋਨਸ ਦੇ ਬਿੱਲ ਲੈ ਕੇ ਆਓ, ਪਰਿਵਾਰ ਕੋਲੇ ਹੈ, ਲੈਪਟਾਪ ਦਾ ਬਿੱਲ ਲੈ ਕੇ ਆਓ, ਹੈ ਨਾ, ਜੋ ਗੋਲਡ ਜੁਐਲਰੀ ਸੀ ਉਹਦੇ ਬਿੱਲ ਲੈ ਕੇ, ਉਹ ਬਿੱਲ ਦੇ ਬਿਹਾਫ 'ਤੇ ਪਤਾ ਲੱਗੂਗਾ 10 ਲੱਖ ਹੈ ਜਾਂ 15, ਕਿਉਂਕਿ ਭੰਨ ਤੋੜ ਆ ਜਿਹੜੀ ਉਹ ਦੋਸ਼ੀਆਂ ਦੇ ਵੱਲੋਂ ਅੰਨ੍ਹੇਵਾਹ ਕੀਤੀ ਗਈ। ਨਾਰਮਲੀ ਜੋ ਦੇਖਣ ਨੂੰ ਆਉਂਦਾ ਹੈ ਕਿ ਜਦੋਂ ਕੋਈ ਵੀ ਬੰਦਾ, ਚਾਹੇ ਉਹ ਨਸ਼ਾ ਤਸਕਰ ਹੈ ਚਾਹੇ ਨਸ਼ਾ ਕਰਨ ਵਾਲਾ ਹੈ, ਜਦੋਂ ਆਪਣੇ ਹੋਸ਼ੋ ਹਵਾਸ ਦੇ ਵਿੱਚ ਨਹੀਂ ਹੁੰਦਾ ਤਾਂ ਉਦੋਂ ਹੁੰਦਾ ਕੀ ਹੈ ਕਿ ਇੱਦਾਂ ਦੇ ਜਿਹੜੇ ਲੋਕ ਹੈ ਬੜੇ ਵਧੀਆ ਸੁਚੱਜੇ ਢੰਗ ਦੇ ਨਾਲ ਇੱਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ।
ਤੁਹਾਨੂੰ ਲੱਗਦਾ ਨਹੀਂ ਕਿ ਘਰ ਕੋਈ ਨਹੀਂ ਸੀਗਾ?
ਫਿਰ ਉਹ ਪਿੱਛੇ ਇਹ ਵੀ ਨਹੀਂ ਦੇਖਦੇ ਕਿ ਪਰਿਵਾਰ ਕਿੱਦਾਂ ਦਾ ਜਾਂ ਕਿੱਦਾਂ ਦਾ ਨਹੀਂ। ਉਹਨਾਂ ਦਾ ਟਾਰਗੇਟ ਇਹ ਹੁੰਦਾ ਕਿ ਅਸੀਂ ਇਸ ਪਰਿਵਾਰ ਨੂੰ ਖਤਮ ਕਰਨਾ। ਤਾਂ ਬਿਲਕੁਲ ਉਸੇ ਤਰੀਕੇ ਦੇ ਨਾਲ ਹੀ ਇਹ ਹਮਲਾ ਹੋਇਆ ਤੇ ਪਰਿਵਾਰ ਨੂੰ ਜਿਹੜਾ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ।
ਤੁਹਾਨੂੰ ਲੱਗਦਾ ਨਹੀਂ ਜੇ ਘਰ ਹੁੰਦੇ ਕੋਈ ਤੇ ਉਹਦਾ ਜਾਨੀ ਮਾਲੀ ਜ਼ਿਆਦਾ ਨੁਕਸਾਨ ਹੋ ਸਕਦਾ?
ਬਿਲਕੁਲ ਜੇਕਰ ਪਰਿਵਾਰ ਦੇ ਮੈਂਬਰ, ਖਾਸ ਕਰਕੇ ਉਹ ਮੈਂਬਰ ਜਿਹੜੇ ਸਰੀਰਕ ਰੂਪ ਦੇ ਵਿੱਚ ਕਮਜ਼ੋਰ ਨੇ ਜਾਂ ਔਰਤਾਂ ਨੇ, ਜੇ ਘਰ ਦੇ ਵਿੱਚ ਜ਼ਿਆਦਾਤਰ ਪਰਿਵਾਰ ਮੌਜੂਦ ਹੁੰਦਾ ਤਾਂ ਉਹਨਾਂ ਦਾ ਵੀ ਜਿਹੜਾ ਇਹਨਾਂ ਦੇ ਵੱਲੋਂ ਨੁਕਸਾਨ ਕੀਤਾ ਜਾਣਾ ਸੀ, ਜਿੱਦਾਂ ਇਹ ਸਾਥੀ ਦਾ ਨੁਕਸਾਨ ਕੀਤਾ ਗਿਆ ਜਿਨ੍ਹਾਂ ਨੂੰ ਹਸਪੀਟਲ ਦੇ ਵਿੱਚ ਵੀ ਪਹੁੰਚਾਇਆ ਗਿਆ।
ਹੁਣ ਮੰਗ ਕੀ ਹੈ ਜੀ?
ਡਿਮਾਂਡ ਇਹ ਹੈ ਕਿ ਜਿੱਦਾਂ ਪ੍ਰਸ਼ਾਸਨ ਨੇ, ਐਸਐਚਓ ਸਾਹਿਬ ਆਏ ਆ, ਏਐਸਆਈ ਗੱਜਨ ਸਿੰਘ ਜੋ ਚੌਂਕੀ ਇੰਚਾਰਜ ਨੇ, ਉਹਨਾਂ ਨੇ ਵੀ ਇਹ ਵਿਸ਼ਵਾਸ ਦਵਾਇਆ ਕਿ ਅਸੀਂ ਬਿਲਕੁਲ ਜੈਨੂਅਨ ਕਰਾਂਗੇ, ਜੇ ਕਿਤੇ ਨਾ ਕਿਤੇ ਕੋਈ ਗਲਤੀ ਹੋਈ ਹੈ ਤਾਂ ਉਹਦੇ 'ਚ ਸੁਧਾਰ ਲੈ ਕੇ ਆਵਾਂਗੇ। ਅਦਰਵਾਈਜ਼ ਜੇਕਰ ਪ੍ਰਸ਼ਾਸਨ ਆਪਣੇ ਕਹੇ ਹੋਏ ਦੇ ਮੁਤਾਬਕ ਕੰਮ ਨਹੀਂ ਕਰਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ 16 ਤਰੀਕ ਨੂੰ ਵੈਸੇ ਵੀ ਭਗਵਾਨ ਵਾਲਮੀਕੀ ਤੀਰਥ ਦੇ ਵੱਲੋਂ ਆਲ ਪੰਜਾਬ ਦੇ ਵਿੱਚ ਰੋਸ ਧਰਨੇ ਆ ਪੂਰੇ ਪੰਜਾਬ ਦੇ ਵਿੱਚ ਐਸਐਸਪੀ ਹੈੱਡਕੁਆਟਰਸ ਦੇ, ਤਾਂ ਉਸੇ ਤਰੀਕੇ ਦੇ ਨਾਲ ਇਹ ਵੀ ਜਿਹੜਾ ਐਕਸ਼ਨ ਹੈ, 16 ਤਰੀਕ ਤਾਂ ਦੂਰ ਦੀ ਗੱਲ ਹੈ ਕਿਉਂਕਿ ਇਹ ਮਸਲਾ ਗੰਭੀਰ ਹੈ। ਇਸ ਮਸਲੇ ਨੂੰ ਵੀ ਲੈ ਕੇ 2-4 ਦਿਨ ਦੇ ਵਿੱਚ ਵਿੱਚ ਜਿਹੜਾ ਹੈ ਪੂਰੇ ਤਰਨਤਾਰਨ ਸ਼ਹਿਰ ਦੇ ਵਿੱਚ ਜਿਹੜਾ ਹੈ ਰੋਸ ਮਾਰਚ ਕਰਦੇ ਹੋਏ ਐਸਐਸਪੀ ਤਰਨਤਾਰਨ ਦਾ ਜਿਹੜਾ ਘਿਰਾਓ ਕੀਤਾ ਜਾਊਗਾ, ਤਾਂ ਜੇ ਪ੍ਰੋਪਰਲੀ ਇਮੀਡੀਏਟਲੀ ਐਕਸ਼ਨ ਲੈ ਕੇ ਹੱਲ ਨਹੀਂ ਕਰਦੇ ਤਾਂ।
ਠੀਕ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ 8725040658, 8725040658।